ਬੋਲਿਆ ਹੀ ਨਹੀਂ ਜਾਣਾ। ਅਜੇ ਮੈਂ ਤੁਹਾਡੇ ਨਾਲ ਅੱਜ ਉੱਚੀ ਬੋਲਦਾ ਪਿਆ, ਹੋਰ ਕੋਈ 15-20 ਸਾਲ ਦੇ ਬਾਅਦ ਜੇ ਸਰੀਰ ਰਿਹਾ ਤੇ ਕਿੱਥੇ ਇੰਨੀ ਉੱਚੀ ਬੋਲ ਹੋਣਾ, ਐਨਰਜੀ ਘਟ ਜਾਣੀ ਹੈ। ਤੇ ਇਹਦਾ ਮਤਲਬ ਫਿਰ ਮੇਰੀ ਆਵਾਜ਼ ਨਹੀਂ ਪਹੁੰਚੇਗੀ? ਪਹੁੰਚੇਗੀ, ਹਰ ਇੱਕ ਦੀ ਪਹੁੰਚੇਗੀ। ਇੱਕ ਨਿਆਣਾ ਜੰਮਿਆ, ਉਹ ਤੇ ਉਹ ਸਾਡੇ ਨਾਲੋਂ ਜ਼ਿਆਦਾ ਜੁੜਿਆ ਉਦੋਂ ਪਰਮਾਤਮਾ ਦੇ ਨਾਲ। ਉਹ ਤੇ ਕੁਝ ਗੱਲ ਵੀ ਨਹੀਂ ਕਰਦਾ, ਉਹਨੂੰ ਕੋਈ ਬੋਲੀ ਵੀ ਨਹੀਂ ਆਉਂਦੀ, ਉਹਦੀ ਤਾਂ ਵੀ ਆਵਾਜ਼ ਪਹੁੰਚਦੀ ਹੈ। ਸਭ ਦੀ ਆਵਾਜ਼ ਪਹੁੰਚਦੀ ਹੈ। ਬਾਣੀ ਵਿੱਚ ਲਿਖਿਆ, ਮੁੱਲਾ ਮਨਾਰੇ ਕਿਆ ਚੜ੍ਹੇ ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਤੂੰ ਅੰਦਰੋਂ ਬੋਲ, ਉਹ ਬਹਿਰਾ ਨਹੀਂ ਹੈ ਵੀ ਤੇਰੀ ਆਵਾਜ਼ ਨਹੀਂ ਸੁਣੇਗਾ। ਤੂੰ ਅੰਦਰੋਂ ਬੋਲ, ਤੇਰੀ ਆਵਾਜ਼ ਪਹੁੰਚੇਗੀ। ਅੰਦਰੋਂ ਬੋਲ ਕੇ ਦੇਖੀਂ ਕਿੱਦਾਂ ਪਹੁੰਚਦੀ ਹੈ। ਤੈਨੂੰ ਇੱਕਦਮ ਆ ਕੇ ਖੜਕਾਏਗਾ ਕੁੰਡਾ ਵੀ ਮੈਂ ਆ ਗਿਆ, ਖੋਲ੍ਹ, ਆ ਗਿਆ ਮੈਂ, ਤੂੰ ਹੁਣ ਦਰਵਾਜ਼ਾ ਖੋਲ੍ਹ। ਭੈਣ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭੈਣੇ ਆ ਗਿਆ ਹੁਣ, ਮੈਨੂੰ ਲੈ ਛਕਾ ਮੈਨੂੰ ਲੰਗਰ। ਤੇ ਜਦੋਂ ਆਪਣੀ ਦਰੋਪਦਾ ਦੀ ਬੇਪਤੀ ਕਰਨ ਲੱਗੇ ਸੀ ਤੇ ਉਹ ਕਹਿੰਦੇ ਵੀ ਆ ਗਿਆ ਮੈਂ, ਹੁਣ ਤੈਨੂੰ ਕੋਈ ਡਰ ਨਹੀਂ। ਬਸ ਜਦੋਂ ਉਹ ਆ ਗਿਆ, ਫਿਰ ਪਤਾ ਲੱਗ ਜਾਏਗਾ ਵੀ ਉਹ ਆ ਗਿਆ।